ਕਿਹੜਾ ਪਿੰਡ ਹੈ?
ਮੇਰਾ ਨਾਮ ਰਜਿੰਦਰ ਸਿੰਘ, ਪਿੰਡ ਮੂੰਡਖੇੜਾ, ਨਾਭਾ ਰੋਡ, ਪਟਿਆਲਾ।
ਕੀ ਮਸਲਾ ਕੀ ਹੈ?
ਤੇ ਮਸਲਾ ਇਹ ਸੀਗਾ, ਸਾਡੇ ਪਿੰਡ ਤੋਂ ਇਹ ਮੁੰਡਾ ਸਾਡਾ ਭਤੀਜਾ ਹੀ ਆ ਕ੍ਰਿਸ਼ਨ ਸੀ ਤੇ ਇਸ ਦੀ ਮਿਸਿਜ ਪ੍ਰੈਗਨੈਂਟ ਸੀਗੇ ਤੇ ਕਾਫੀ ਮਹੀਨਿਆਂ ਤੋਂ ਰਾਜਨ ਹਸਪੀਟਲ ਆ ਲਾਹੌਰੀ ਗੇਟ, ਉਤੋਂ ਟਰੀਟਮੈਂਟ ਚੱਲਦਾ ਸੀ। ਤੇ ਰੂਟੀਨ ਦੇ ਵਿੱਚ ਕੱਲ 20 ਤਰੀਕ ਨੂੰ, 20 ਜੂਨ ਨੂੰ ਰੂਟੀਨ ਦੇ ਵਿੱਚ ਇਹ ਚੈੱਕਅਪ ਕਰਵਾਉਣ ਆਏ। ਨਾਰਮਲ ਸੀ, ਕੋਈ ਪੇਨ ਨਹੀਂ ਸੀ, ਕੁਝ ਨਹੀਂ ਸੀ। ਤੇ ਡਾਕੂਮੈਂਟਸ ਦੇ ਮੁਤਾਬਕ ਜਿਹੜੀ ਡਿਲੀਵਰੀ ਹੋਣੀ ਸੀ ਉਹ 2 ਜੁਲਾਈ ਨੂੰ ਹੋਣੀ ਸੀ, ਠੀਕ ਹੈ। ਤੇ ਉਹਨਾਂ ਨੇ ਕੱਲ ਹੀ ਇਹਨਾਂ ਨੂੰ ਰੂਟੀਨ 'ਚ ਕੋਈ ਉਹਨੂੰ ਪ੍ਰੋਬਲਮ ਨਹੀਂ, ਕੋਈ ਦਰਦ ਨਹੀਂ, ਕੁਛ ਨਹੀਂ, ਵੀ ਚੈੱਕਅਪ ਕਰਵਾਉਣਾ। ਤੇ ਉੱਥੇ ਉਹ ਕਹਿੰਦੇ ਵੀ ਅੱਜ ਹੀ ਐਡਮਿਟ ਕਰੋ। ਤੇ ਕ੍ਰਿਸ਼ਨ ਕਹਿੰਦਾ ਵੀ ਅਸੀਂ ਹੁਣੀ ਆਟੋ ਟਾਈਮ ਤਾਂ ਐਡਮਿਟ ਹੋ ਨਹੀਂ ਸਕਦੇ ਇੱਥੇ, ਕਿਉਂਕਿ ਨਾ ਤਾਂ ਅਸੀਂ ਘਰ ਦੱਸ ਕੇ ਆਏ ਕਿਸੇ ਨੂੰ, ਠੀਕ ਆ, ਤੇ ਆਪਣੀ ਮੰਮੀ ਡੈਡੀ ਨੂੰ ਦੱਸਾਂਗੇ, ਨਾ ਕੋਈ ਸਾਡੇ ਕੋਲੇ ਪੈਸੇ। ਇੱਕ ਸਾਡੇ ਨਗਰ ਦੀ ਮਰਜ਼ਾਦਾ ਵੀ ਅਸੀਂ ਜਦੋਂ ਕੋਈ ਵੀ ਸ਼ੁਭ ਕੰਮ ਕਰਦੇ ਹਾਂ ਤਾਂ ਉਹ ਗੁਰੂ ਘਰ ਮੱਥਾ ਟੇਕ ਕੇ, ਗੁਰੂ ਘਰ ਮੱਥਾ ਟੇਕਣ ਗਏ। ਜਦੋਂ ਇੱਥੇ ਗਏ ਨਾ, ਉਹ ਇਹਨਾਂ ਦੇ ਦੱਸਣ ਦੇ ਮੁਤਾਬਕ ਯੂਟਰਸ ਦੇ ਅੰਦਰ ਉਹਨਾਂ ਨੇ ਮੈਡੀਸਨ ਰੱਖਤੀ ਪਹਿਲਾਂ ਹੀ, ਤੇ ਪਿੰਡ ਜਾ ਕੇ ਉਹਦੇ ਪੇਨ ਸ਼ੁਰੂ ਹੋ ਗਈ, ਠੀਕ ਹੈ। ਮੱਥਾ ਟੇਕ ਕੇ ਇੱਥੇ ਐਡਮਿਟ ਕਰ ਲਿਆ। ਨੀਅਰ ਅਬਾਊਟ ਸ਼ਾਮ ਨੂੰ 7 ਵਜੇ ਦੇ ਕਰੀਬ ਡਿਲੀਵਰੀ, ਨਾਰਮਲ ਡਿਲੀਵਰੀ ਹੋਈ ਆ, ਬੇਬੀ ਨੇ ਜਨਮ ਲਿਆ। ਉਸ ਤੋਂ ਬਾਅਦ ਜਿੱਥੇ ਤੱਕ ਸਾਨੂੰ ਅਨੁਮਾਨ ਹੈਗਾ ਵੀ ਕੋਈ ਅਨਟ੍ਰੇਨਡ ਦਾਈ ਸੀ ਜਿਹਨੇ ਇੱਕ ਲਖਤ ਬੱਚੇ ਨੂੰ ਖਿੱਚਿਆ ਹੋਊਗਾ ਬਾਹਰ, ਤੇ ਉਹਦੀ ਨਾ ਯੂਟਰਸ ਦੇ ਅੰਦਰੋਂ ਪੇਨ, ਉਹ ਸਰੀ ਨਾੜ ਜਿਹੜੀ ਹੈਗੀ ਆਪਣੀ ਖੂਨ ਦੀ ਵੇਨਜ, ਉਹ ਹੋ ਗਈ, ਕਰੈਕ ਹੋ ਗਈ ਅੰਦਰੋਂ।
ਕਿਹਨੇ ਦੱਸਿਆ ਜੀ ਤੁਹਾਨੂੰ ਇਹ ਗੱਲ?
ਠੀਕ ਹੈ, ਅਸੀਂ ਆਪਣਾ ਅਨੁਮਾਨ ਲਾ ਰਹੇ ਹਾਂ ਕਿ ਬਲੀਡਿੰਗ ਇਸੇ ਤਰੀਕੇ ਨਾਲ ਹੋਈ ਹੈ, ਇੱਕ ਲਖਤ 3 ਘੰਟੇ ਦੇ ਵਿੱਚ ਇੰਨਾ ਖੂਨ ਨਿਕਲ ਜਾਣਾ। ਫਿਰ ਦੂਜੀ ਗੱਲ ਇਹ ਹੈਗੀ ਆ ਵੀ ਇਹ ਪਰਿਵਾਰ ਨੂੰ 3 ਘੰਟੇ ਮਿਲਣੇ ਨਹੀਂ ਦਿੱਤਾ, ਨਾ ਜੱਚੇ ਨੂੰ ਨਾ ਬੱਚੇ ਨੂੰ, ਦੋਵਾਂ ਨੂੰ ਮਿਲਣ ਨਹੀਂ ਦਿੱਤਾ।
ਕੀ ਕਿਹਾ ਡਾਕਟਰ ਨੇ?
ਤੇ ਕਹਿੰਦੇ ਵੀ ਕੋਈ ਗੱਲ ਨਹੀਂ, ਤੁਸੀਂ ਆਰਾਮ ਨਾਲ ਬਾਹਰ ਬੈਠੋ, ਠੀਕ ਹੈ। ਇਹਨਾਂ ਦੀ ਮੰਮੀ ਨੇ ਡੱਬਾ ਮੰਗਾ ਲਿਆ ਲੱਡੂਆਂ ਦਾ ਵੀ ਲੱਡੂ ਵੰਡਾਂਗੇ। ਆਹ ਬੱਚਾ ਉਰੇ ਆ, ਇਹਨੂੰ ਡਾਕਟਰ ਕਹਿੰਦੇ ਤੈਨੂੰ ਕਿਹਨੇ ਕਿਹਾ ਡੱਬਾ ਲੈ ਕੇ ਆਉਣ ਨੂੰ?
ਨਾਰਾਜ਼ਗੀ ਕਰੀ।
ਠੀਕ ਹੈ, ਤਰਾਜ਼ਗੀ ਕੀਤੀ ਉਹਨਾਂ ਨੇ। ਇਸ ਨੂੰ ਕਿਹਾ ਵੀ ਤੈਨੂੰ ਕਿਹਨੇ ਕਿਹਾ ਐਡੀ ਛੇਤੀ ਡੱਬਾ ਲੈ ਕੇ ਆਉਣ ਨੂੰ। ਰਾਤ ਨੂੰ ਨੀਅਰ ਅਬਾਊਟ ਨੇ ਦੱਸਣ ਦੇ ਮੁਤਾਬਕ 10 ਵਜੇ ਉੱਥੋਂ ਹਾਂ ਤੇ ਪਤਾ ਲੱਗ ਗਿਆ ਉਹਨਾਂ ਨੂੰ, ਕਿਉਂਕਿ ਸਾਰੀ ਬਲੀਡਿੰਗ ਹੋ ਗਈ ਤੇ 3 ਘੰਟੇ ਲੰਘ ਗਏ, ਸਾਰਾ ਖੂਨ ਖਤਮ ਹੋ ਗਿਆ।
ਹੁਣ ਮੰਗ ਕੀ ਕਰਦੇ? ਪੋਸਟਮਾਰਟਮ ਹੋ ਰਿਹਾ?
ਪੋਸਟਮਾਰਟਮ ਹੋ ਰਿਹਾ ਤੇ ਅਸੀਂ ਕੰਮ ਉਹ ICICI bank ਦੇ ਵਿੱਚ ਜੌਬ ਕਰਦੀ ਸੀਗੀ ਚੰਡੀਗੜ੍ਹ।
ਕੀ ਕਰਦੀ ਸੀ ਲੜਕੀ?
ਤੇ ਅਸੀਂ ਪ੍ਰਸ਼ਾਸਨ ਤੋਂ ਆਪ ਜੀ ਦੇ ਮਾਧਿਅਮ ਰਾਹੀਂ ਮੰਗ ਕਰਦੇ ਹਾਂ ਵੀ ਡਾਕਟਰ ਦੀ ਅਣਗਹਿਲੀ ਦੇ ਕਾਰਨ ਹੀ ਇਹ ਜਿਹੜਾ ਭਾਣਾ ਵਰਤਿਆ। ਔਰ ਜਦੋਂ ਸਾਨੂੰ ਨਗਰ ਨੂੰ ਪਤਾ ਲੱਗਾ, ਸਾਰਾ ਪਿੰਡ ਸਵੇਰ ਦਾ ਖੜਿਆ। ਸਭ ਦੇ
ਫਿਰ ਰਜਿੰਦਰਾ ਹਸਪੀਟਲ ਆ ਗਏ?
ਰਜਿੰਦਰਾ ਹਸਪੀਟਲ ਜਦੋਂ ਚੈੱਕਅਪ ਕਰਵਾਇਆ ਡਾਕਟਰ ਸਾਹਿਬ ਨੇ, ਇਹਨਾਂ ਨੇ ਮ੍ਰਿਤਕ ਘੋਸ਼ਿਤ ਕਰਤਾ ਵੀ ਇਹਦੇ 'ਚ ਕੁਝ ਨਹੀਂ ਹੈਗਾ, ਠੀਕ ਹੈ। ਹਾਂਜੀ ਹਾਂਜੀ। ਤੇ ਇੱਥੇ ਗਿਆਨੀ ਵਾਰਡ ਦੇ ਵਿੱਚ ਲਿਆਂਦਾ। ਰਾਤ ਨੂੰ ਸਾਨੂੰ 12 ਵਜੇ ਇਹਨਾਂ ਨੇ ਫੋਨ ਕੀਤਾ, ਅਸੀਂ ਉਰੇ ਆਏ, ਫਿਰ ਮੋਰਚਰੀ 'ਚ ਰੱਖ ਕੇ ਗਏ।
ਹੁਣ ਸਾਰਾ ਪਿੰਡ ਇੱਥੇ ਮੌਜੂਦ ਹੋ?
ਸਾਰਾ ਪਿੰਡ ਸਵੇਰ ਦਾ, ਪਿੰਡ ਦੇ ਵਿੱਚ ਤੇ ਇੰਨਾ ਸੋਗਮਈ ਮਾਹੌਲ। ਅਸੀਂ ਚਾਹੁੰਦੇ ਆ ਵੀ ਡਾਕਟਰ ਤੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ, ਸਰਕਾਰ ਨੂੰ ਇਹੀ ਬੇਨਤੀ ਆ ਵੀ ਡਾਕਟਰ ਤੇ ਬਣਦੀ ਕਾਰਵਾਈ ਜਿਹੜੀ ਕੀਤੀ ਜਾਵੇ। ਪੁਲਿਸ ਮੁਲਾਜ਼ਮ ਹੈਗੇ ਨੇ ਨਾਲ, ਠੀਕ ਹੈ, ਤੇ ਉਹ ਤੋਂ ਬਾਅਦ।
ਡਿਲੀਵਰੀ ਕੀਤੀ ਹੈ ਤੇ 6 ਵਜੇ ਆਈ ਹੈ, 7 ਵਜੇ ਡਿਲੀਵਰੀ ਹੋ ਗਈ ਹੈ।
ਹੂੰ।
ਕੋਈ ਜ਼ਬਰਦਸਤੀ ਡਿਲੀਵਰੀ ਕਰ ਸਕਦੇ ਤੁਸੀਂ? ਬਸ ਫਿਰ ਤੋਂ 8:15 ਵਜੇ ਉਹਨੂੰ ਬਿਲਕੁਲ ਸੈੱਟ ਕਰਕੇ ਅੰਦਰੋਂ, ਜਿਵੇਂ ਪੇਸ਼ੈਂਟ ਦਾ ਅਸੀਂ ਰੂਟੀਨ ਬੀਪੀ ਪਲਸ ਦੇਖਣਾ ਹੁੰਦਾ ਸਾਰਾ ਕਰਕੇ ਬਾਹਰ ਆਏ ਹਾਂ, ਜੋਤ ਬੱਤੀ ਕਰਨ ਲੱਗੇ ਹਾਂ, ਆਪਣਾ OPD ਬੈਠੀ ਸੀ ਉਹ ਦੇਖਣ ਲੱਗੇ ਹਾਂ।
ਡਿਲੀਵਰੀ। ਹੂੰ। ਹੂੰ।
ਉਸ ਤੋਂ ਬਾਅਦ ਸਡਨਲੀ ਉਹ 9 ਵਜੇ ਉਹਦੀ ਬਲੀਡਿੰਗ ਹੋ ਗਈ ਹੈ ਬਸ।
ਨਹੀਂ, ਉਹਨਾਂ ਦਾ ਕਹਿਣਾ ਬਲੀਡਿੰਗ ਜ਼ਿਆਦਾ ਹੋ ਗਈ ਸੀ, ਸਾਨੂੰ ਦੱਸਿਆ ਨਹੀਂ ਗਿਆ। 2 ਘੰਟੇ ਬਾਅਦ, 2 ਘੰਟੇ ਬਾਅਦ ਦੱਸਿਆ ਗਿਆ, ਜਿਹੜਾ ਉਹ ਕਹਿ ਰਹੇ ਨੇ।
ਨਹੀਂ, ਕਿਉਂ ਨਹੀਂ ਦੱਸੋ? ਨਹੀਂ, ਇਹ ਸਵਾਲ ਗਲਤ ਹੈ ਤੁਹਾਡਾ। ਨਹੀਂ, ਸਵਾਲ ਦੋ ਦੋ ਘੰਟੇ ਤੋਂ 3 ਘੰਟੇ ਟੋਟਲ ਡਿਲੀਵਰੀ ਨੂੰ ਹੋਏ ਨੇ, 10 ਵਜੇ ਪੇਸ਼ੈਂਟ ਉੱਥੇ ਵੀ ਪਹੁੰਚ ਗਏ, ਤਿੰਨ 2 ਘੰਟੇ ਕਿਵੇਂ ਹੋ ਗਏ?
ਡਿਲੀਵਰੀ ਇਸੀ ਜਗ੍ਹਾ ਤੇ ਹੋਈ ਜੀ?
ਹਾਂਜੀ।
ਅੱਛਾ। ਉਦੋਂ ਬੱਚਾ
ਬਟ
ਬੱਚਾ ਠੀਕ ਹੈ।
ਬੱਚਾ ਠੀਕ ਹੈ। ਤੇ ਮੈਮ, ਕਿਵੇਂ ਦੇਖਦੇ ਹੋ ਪਰਿਵਾਰ ਦੇ ਇਲਜ਼ਾਮਾਂ ਨੂੰ?
ਉਹ ਤੁਹਾਨੂੰ ਕੁਛ ਵੀ ਕਹਿ ਸਕਦੇ ਆ ਜੀ, ਦੱਸੋ।
ਇਹ ਕਹਿ ਸਕਦੇ ਉਹਨਾਂ ਦਾ, ਫਿਰ ਮੈਂ ਤੁਹਾਨੂੰ ਇਹ ਗੱਲ ਰਿਪੀਟ ਕਰ ਰਿਹਾ, ਉਹਨਾਂ ਦਾ ਇਹੀ ਕਹਿਣਾ ਹੈ ਕਿ ਜਦੋਂ ਬਲੀਡਿੰਗ ਬਹੁਤ ਜ਼ਿਆਦਾ ਹੋ ਗਈ ਸੀ, ਉਦੋਂ ਸਾਨੂੰ ਦੱਸਿਆ ਨਹੀਂ ਗਿਆ। ਉਸ ਤੋਂ ਬਾਅਦ ਦੇ ਵਿੱਚ ਸਾਨੂੰ ਰਜਿੰਦਰਾ ਰੈਫਰ ਕਰਤਾ ਗਿਆ।
ਦੱਸਿਆ ਗਿਆ ਵੀਰ ਜੀ, ਉਹਨਾਂ ਨੇ ਬੰਦਿਆਂ ਨੂੰ ਵੀ ਨਹੀਂ, ਬੰਦਿਆਂ ਨੂੰ ਵੀ ਬੁਲਾਇਆ ਗਿਆ ਅੰਦਰ।
ਜੇ ਸਾਨੂੰ ਪਹਿਲਾਂ ਕਹਿੰਦੇ ਤਾਂ ਸਾਡਾ ਪੇਸ਼ੈਂਟ ਬਚ ਜਾਂਦਾ। ਹਾਂਜੀ,
ਉਹਦੇ ਘਰ ਵਾਲੇ ਨੂੰ ਬੁਲਾਇਆ, ਉਹਦੀ ਮਾਂ ਨੂੰ ਬੁਲਾਇਆ, ਸਾਨੂੰ ਸਿਚੁਏਸ਼ਨ ਦੱਸੀ ਹੈ। ਮੈਂ ਕਿਹਾ ਤੁਸੀਂ ਇਹਨੇ ਕਿ ਰਜਿੰਦਰਾ ਚ ਲੈ ਕੇ ਜਾਣਾ ਹੈ ਕਿ ਉੱਥੇ ਲੈ ਕੇ ਜਾਣਾ? ਅਸੀਂ ਪਾਗਲ ਹਾਂ, ਅਸੀਂ 2 ਘੰਟੇ ਬਾਅਦ ਦੱਸਾਂਗੇ? ਤੁਸੀਂ ਆਪ ਦੱਸੋ, ਤੁਸੀਂ ਹੋਵੋ ਮੇਰੀ ਜਗ੍ਹਾ ਤੇ, ਤੁਸੀਂ ਕੀ ਕਰੋਗੇ?
ਆਬਵੀਅਸਲੀ ਮਤਲਬ ਤੁਸੀਂ ਕਹਿੰਦੇ ਹੋ ਸਾਡੀ ਕੋਈ ਨੈਗਲੀਜੈਂਸੀ ਨਹੀਂ।
ਨਹੀਂ, ਨੈਗਲੀਜੈਂਸੀ ਨਹੀਂ, ਰੱਬ ਵੱਲੋਂ ਕੁਛ ਆ ਜਾਵੇ ਤਾਂ ਆਪਾਂ ਕੁਛ ਕਰ ਨਹੀਂ ਨਾ ਸਕਦੇ।
ਰੱਬ ਵੱਲੋਂ ਮਤਲਬ ਕਿਵੇਂ ਜੀ?
ਨਹੀਂ, ਐਵੇਂ ਹੈ ਨਾ ਉਹਨੇ ਕਿ 7:15 ਵਜੇ ਡਿਲੀਵਰੀ ਹੋਈ ਹੈ, 9 ਵਜੇ ਤੱਕ, ਹਾਂਜੀ, 9 ਵਜੇ ਤੱਕ ਪੂਰਾ ਪੇਸ਼ੈਂਟ ਸੈੱਟ ਹੈ।
7:15 ਸ਼ਾਮੀ ਜੀ? ਠੀਕ ਹੈ।
ਠੀਕ ਹੈ ਨਾ, 9 ਤੇ 10 ਦੇ ਵਿੱਚ ਵਿੱਚ ਉਹਨੂੰ ਇਹ ਦਿੱਕਤ ਹੋਈ ਹੈ, ਘੰਟੇ ਦੇ ਵਿੱਚ ਅਸੀਂ ਉਹਨੂੰ ਰੈਫਰ ਵੀ ਕਰ ਦਿੱਤਾ।
ਮੈਮ, ਜਦੋਂ ਉਰੋਂ ਗਏ ਨੇ ਉਦੋਂ ਜਿੰਦਾ ਸੀ ਜੀ ਉਹ?
ਹਾਂਜੀ, ਕਿਉਂ, ਬੀਪੀ ਪਲਸ ਸਾਰਾ ਕੁਝ ਸੀਗਾ, ਬੀਪੀ ਪਲਸ ਸਾਰਾ ਕੁਝ ਠੀਕ ਸੀਗਾ।
ਤੁਸੀਂ ਰੈਫਰ ਕੀਤਾ
ਸਾਡੇ ਬੰਦੇ ਲੈ ਕੇ ਗਏ ਨੇ ਤੇ ਛੱਡ ਕੇ ਆਏ ਨੇ, ਫਾਈਲ ਬਣਵਾ ਕੇ ਆਏ ਨੇ, ਫਾਈਲ ਦੇ ਵਿੱਚ ਉਹਨਾਂ ਦੀ ਸਾਰੇ ਉਹਨਾਂ ਜੋ ਵੀ ਉਹਨਾਂ ਦੀ ਫਾਰਮੈਲਿਟੀਜ਼ ਨੇ ਭੱਜ ਭੱਜ ਕੇ ਕਰਾ ਕੇ ਆਏ।
ਤੇ ਰਜਿੰਦਰਾ ਤੁਸੀਂ ਰੈਫਰ ਕੀਤਾ ਸੀ ਉਹਨਾਂ ਨੂੰ?
ਹਾਂਜੀ, ਮੈਂ ਉਹਨਾਂ ਨੂੰ ਕਿਹਾ ਸੀ ਤੁਸੀਂ ਰਜਿੰਦਰਾ 'ਚ ਜਾਣਾ ਹੈ ਕਿ ਉੱਥੇ ਜਾਣਾ ਹੈ ਕੋਲੰਬੀਆ ਦੇ ਵਿੱਚ।
ਰੈਫਰ ਕਰਨ ਦਾ ਕੀ ਮਤਲਬ ਸੀ ਤੁਹਾਡਾ ਫਿਰ?
ਇਹੀ ਜੀ, ਬਲੀਡਿੰਗ ਕਰਕੇ।
ਬਲੀਡਿੰਗ ਮਤਲਬ 7 ਵਜੇ ਡਿਲੀਵਰੀ ਹੋਈ ਹੈ, 9:15 ਵਜੇ
ਹਾਂਜੀ। 9 ਵਜੇ ਬਲੀਡਿੰਗ ਹੋਈ ਹੈ ਇੱਕਦਮ।
ਡਿਲੀਵਰੀ 7 ਵਜੇ ਹੋਈ ਹੈ, 7:15 ਵਜੇ ਹੋਈ, ਠੀਕ।
8, 7:15 ਵਜੇ।